19000 ਚ ਬੈੱਡ ਮਿਲਣਾ ਇਹ, 19000 ਦੇ ਵਿੱਚ। ਇੱਕ ਘੱਟ 19, 20 ਤੋਂ ਇੱਕ ਘੱਟ, 19000।
20 ਤੋਂ ਇੱਕ ਘੱਟ ਜੀ।
ਮੈਂ ਕਿਹਾ ਵੀ ਰੇਟ ਕਈ ਸੁਣ ਚ ਫਰਕ ਨਾ ਪੈ ਜੇ, ਅਗਲਾ ਕਹਿੰਦਾ ਵੀ ਸਹੀ ਰੇਟ ਦੱਸੋ।
19,000।
ਇਸ ਵਕਤ ਹੈ ਕਿੱਥੇ ਅਸੀਂ? ਪਨੇਸਰ ਫਰਨੀਚਰ ਸ਼ੂਸ਼ਕ ਵਾਲਿਆਂ ਕੋਲੇ ਮਿਲਣਾ ਤੇ ਗਾਰੰਟੀ ਵੀ ਇਹ ਪੂਰੀ ਹੋਈ ਦਿੰਦੇ ਆ। ਪੇਟੀ ਬੈੱਡ ਆ। ਪਰ ਰਜਵੰਤ ਵੀਰੇ, ਕੀ ਇਹਦੀ ਖਾਸੀਅਤ ਕੀ ਆ?
ਵੀਰੇ, ਪੇਟੀ ਬੈੱਡ ਆ, ਸਾਰਾ ਪਲਾਈ 'ਚ ਬਣਿਆ ਬੈੱਡ, 10 ਸਾਲ ਦੀ ਇਹਦੀ ਗਾਰੰਟੀ ਆ।
ਹਾਂ
ਉੱਪਰਲੀ ਪਲਾਈ ਬਹਿ ਜੇ, ਥੱਲੇ ਵਾਲੀ ਪਲਾਈ ਬਹਿ ਜੇ, ਬੈੱਡ ਰੱਖ ਕੇ ਨਵਾਂ ਲੈ ਜਿਓ।
ਹਾਂ,
19,000 ਰੁਪਏ ਦਾ ਬੈੱਡ ਆ, ਫਿਕਸ ਪ੍ਰਾਈਸ ਆ, ਰੇਟ ਪੁੱਛ ਕੇ ਤੇ ਫਿਰ ਆਇਓ।
ਫੇਰ ਆਇਓ। ਦੂਜੀ ਗੱਲ ਇਹ ਆ, ਜੀਰੇ ਦੇ ਵਿੱਚ ਆ, ਜੀਰਾ ਵੱਡੇ ਰੋਡ ਦੇ ਉੱਤੇ ਹੀ ਆ, ਤੁਹਾਨੂੰ ਕਿਤੇ ਬਾਜ਼ਾਰ 'ਚ ਕੋਈ ਪਰੇ ਉਰੇ ਭੀੜ ਭੜੱਕਿਆਂ ਜਾਣ ਦੀ ਲੋੜ ਨਹੀਂ, ਹਾਈਵੇ ਦੇ ਉੱਤੇ
ਹਾਈਵੇ ਦੇ ਉੱਤੇ ਟਰਾਲੀ ਲਿਆ, ਟਰਾਲਾ ਲਿਆ, ਉਹ ਸਭ ਕੁਝ ਖੜਦਾ ਇੱਥੇ,
ਸਾਰਾ ਉਹ ਖੜਦਾ ਵਾ। ਵੱਡਾ ਕੰਮ ਆ, ਵੈਰਾਈਟੀ ਬਹੁਤ ਜ਼ਿਆਦਾ ਆ ਇਹਨਾਂ ਕੋਲੇ, ਹਰ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਦਿਸ ਜਾਣਾ ਇੱਥੇ। ਸੋਫੇ, ਬੈੱਡ, ਅਲਮਾਰੀਆਂ, ਅਲਮੂਰੀਆਂ, ਕੀ ਕਈ ਕੁਛ ਇਹਨਾਂ ਕੋਲੇ ਵੈਰਾਈਟੀ ਮਿਲ ਜਾਣੀ ਆ। ਤੇ ਬਹੁਤ ਵੱਡਾ ਆਪ ਦੀ ਫੈਕਟਰੀ ਆ, ਵੱਡੀ ਗੱਲ ਇਹ ਆ, ਆਪ ਦੀ ਫੈਕਟਰੀ ਇਹਨਾਂ ਦੀ, ਵੱਡੀ ਗੱਲ ਇਹ ਆ।
ਸਾਰਾ ਕੁਝ ਆਪਦਾ ਬਣਦਾ, ਮਟੀਰੀਅਲ A to Z ਆਪਦਾ ਬਣਦਾ ਜੀ ਆਪਣਾ ਸਾਰਾ।
ਆ ਯਾਰ ਆਹ ਦੇਖ ਕਿੱਡਾ ਸੋਹਣਾ, ਲੈ ਆਹ ਦੇਖ ਲੈ ਕਿਆ ਰੂਪ ਆ ਇਹਦਾ, ਹਨਾ। ਹਰ ਤਰ੍ਹਾਂ ਸਾਗਵਾਨ ਦਾ ਵੀ ਮਿਲ ਜੂਗਾ, ਜਿਹੜਾ ਲੱਕੜ ਹੋਊਗੀ ਡੇਕ ਦਾ ਤਾਂ ਡੇਕ ਦਾ ਮਿਲੂਗਾ, ਜੇ ਸਾਗਵਾਨ ਦਾ ਤਾਂ ਸਾਗਵਾਨ ਦਾ ਮਿਲੂਗਾ। ਧੰਨਵਾਦ, ਮਿਹਰਬਾਨੀ।